Ferozepur ਸ਼ਹਿਰ ਗੈਂਗਲੈਂਡ ਬਣਿਆ ਹੋਇਆ ਦਿਖਾਈ ਦਿੱਤਾ ਹੈ। ਫਿਰੋਜ਼ਪੁਰ ਦੇ ਵਿੱਚ ਦੋ ਗੈਂਗਸਟਰਾਂ ਦੇ ਗਰੁੱਪਾਂ ਦੇ ਵਿਚਾਲੇ ਗੋਲੀ ਚੱਲੀ ਹੈ, ਜਿਸ ਦੇ ਕਾਰਨ ਦੋ ਗੈਂਗਸਟਰ ਜ਼ਖਮੀ ਹੋ ਗਏ ਨੇ। ਜਾਣਕਾਰੀ ਦੇ ਮੁਤਾਬਕ ਇਹ ਦੋਵੇਂ ਗੈਂਗਸਟਰ ਗਰੁੱਪਾਂ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਸੀ। ਇਹਨਾਂ ਗਰੁੱਪਾਂ ਦੇ ਗੈਂਗਸਟਰ ਜੇਲ੍ਹ ਦੇ ਵਿੱਚ ਵੀ ਕਈ ਵਾਰ ਆਪਸ ਦੇ ਵਿੱਚ ਲੜ ਚੁੱਕੇ ਨੇ। ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਸਾਗਰ ਨਾਂ ਦਾ ਗੈਂਗਸਟਰ ਕੁਝ ਦਿਨ ਪਹਿਲਾਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਅੱਜ ਆਪਣੀ ਕਾਰ ਤੇ ਮੰਦਰ ਜਾ ਰਿਹਾ ਸੀ, ਤਾਂ ਗੈਂਗਸਟਰਾਂ ਦੇ ਦੂਜੇ ਗਰੁੱਪ ਦੇ ਤਿੰਨ ਵਿਅਕਤੀਆਂ ਨੇ ਉਸ ਦਾ ਪਿੱਛਾ ਕੀਤਾ, ਜਿਸ ਤੋਂ ਬਾਅਦ ਉਸ ਦੇ ਉੱਪਰ ਫਾਇਰਿੰਗ ਕੀਤੀ ਹੈ। ਦੋਨਾਂ ਗਰੁੱਪਾਂ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਦੇ ਨਾਲ ਸਾਗਰ ਨਾਂ ਦੇ ਗੈਂਗਸਟਰ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ ਤੇ ਦੂਜੀ ਧਿਰ ਦੇ ਇੱਕ ਵਿਅਕਤੀ ਦੇ ਵੀ ਗੋਲੀ ਵੱਜੀ ਹੈ। ਤਾਂ ਦੋਵਾਂ ਨੂੰ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ ਤਾਂ ਜੋ ਮੁੜ ਦੋਵੇਂ ਧਿਰਾਂ ਆਹਮੋ ਸਾਹਮਣੇ ਨਾ ਹੋ ਸਕਣ। ਦੱਸਿਆ ਇਹ ਵੀ ਜਾ ਰਿਹਾ ਕਿ ਦੋਵੇਂ ਗਰੁੱਪਾਂ ਦੇ ਗੈਂਗਸਟਰਾਂ ਤੇ ਕਈ ਮਾਮਲੇ ਪਹਿਲਾਂ ਵੀ ਦਰਜ ਨੇ। ਤਾਂ ਉਧਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵਿਆਹ ਤੋਂ ਵਾਪਸ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਤਾਂ ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀਡੀ ਨੇ ਕਿਹਾ ਕਿ ਗੋਲੀ ਚੱਲਣ ਦੇ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਜਾਣਦੇ ਹਾਂ।
ਕੀ ਨਾਮ ਔਰ ਤੁਸੀਂ ਕਿੱਥੋਂ ਆ ਰਹੇ ਸੀਗੇ? ਜਿਸ ਵਿਅਕਤੀ ਤੇ ਗੋਲੀ ਵੱਜੀ, ਤੁਹਾਡਾ ਕੀ ਲੱਗਦਾ ਉਹ?
ਇਹ ਮੁੰਡਾ ਜਿਹਦੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਠੇਕੇ ਦੇ ਨਾਲ ਮੁੰਡਾ ਸੀਗਾ ਜੀ, ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾ ਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਲੱਗੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ ਤੇ ਦੋ ਤਿੰਨ ਤੇ ਤਿੰਨੇ ਨੇ ਮੋਟਰਸਾਈਕਲ ਤੇ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
5:30, 6 ਵਜੇ ਦੇ ਕਰੀਬ ਸੀਗੇ।
ਠੀਕ ਹੈ।
ਇਸ ਇਲਾਕੇ 'ਚ ਗੋਲੀ ਚੱਲੀ ਹੈ ਤੇ ਕੀ ਕੀ ਕਾਰਨ ਕੀ ਹੈ ਤੇ ਕਿਹਨਾਂ ਨੇ ਚਲਾਈ ਹੈ?
ਆ ਜਿਹੜਾ ਹੈਗਾ ਬਾਂਸੀ ਗੇਟ ਨੇੜੇ ਇੱਕ ਘਟਨਾ ਹੋਈ ਹੈ, ਗੋਲੀ ਚੱਲੀ ਹੈ। ਜਿਹੜਾ ਇੱਕ ਹੈਗਾ ਬੰਦਾ ਇੰਜਰਡ ਹੈਗਾ, ਹਸਪੀਟਲ 'ਚ ਦਾਖਲ ਹੈ। ਅਸੀਂ ਪੜਤਾਲ ਕਰ ਰਹੇ ਹਾਂ। ਐਸ ਪਰ ਪੜਤਾਲ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਏਗੀ। ਪਰਚਾ ਜਿਹੜਾ ਹੈਗਾ ਉਹ ਕੀਤਾ ਜਾਏਗਾ। Thank you so much, thank you, thank you.
Ferozepur ਸ਼ਹਿਰ ਗੈਂਗਲੈਂਡ ਬਣਿਆ ਹੋਇਆ ਦਿਖਾਈ ਦਿੱਤਾ ਹੈ। ਫਿਰੋਜ਼ਪੁਰ ਦੇ ਵਿੱਚ ਦੋ ਗੈਂਗਸਟਰਾਂ ਦੇ ਗਰੁੱਪਾਂ ਦੇ ਵਿਚਾਲੇ ਗੋਲੀ ਚੱਲੀ ਹੈ, ਜਿਸ ਦੇ ਕਾਰਨ ਦੋ ਗੈਂਗਸਟਰ ਜ਼ਖਮੀ ਹੋ ਗਏ ਨੇ। ਜਾਣਕਾਰੀ ਦੇ ਮੁਤਾਬਕ ਇਹ ਦੋਵੇਂ ਗੈਂਗਸਟਰ ਗਰੁੱਪਾਂ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਸੀ। ਇਹਨਾਂ ਗਰੁੱਪਾਂ ਦੇ ਗੈਂਗਸਟਰ ਜੇਲ੍ਹ ਦੇ ਵਿੱਚ ਵੀ ਕਈ ਵਾਰ ਆਪਸ ਦੇ ਵਿੱਚ ਲੜ ਚੁੱਕੇ ਨੇ। ਤੇ ਜੇਕਰ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਸਾਗਰ ਨਾਂ ਦਾ ਗੈਂਗਸਟਰ ਕੁਝ ਦਿਨ ਪਹਿਲਾਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਅੱਜ ਆਪਣੀ ਕਾਰ ਤੇ ਮੰਦਰ ਜਾ ਰਿਹਾ ਸੀ, ਤਾਂ ਗੈਂਗਸਟਰਾਂ ਦੇ ਦੂਜੇ ਗਰੁੱਪ ਦੇ ਤਿੰਨ ਵਿਅਕਤੀਆਂ ਨੇ ਉਸ ਦਾ ਪਿੱਛਾ ਕੀਤਾ, ਜਿਸ ਤੋਂ ਬਾਅਦ ਉਸ ਦੇ ਉੱਪਰ ਫਾਇਰਿੰਗ ਕੀਤੀ ਹੈ। ਦੋਨਾਂ ਗਰੁੱਪਾਂ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਦੇ ਨਾਲ ਸਾਗਰ ਨਾਂ ਦੇ ਗੈਂਗਸਟਰ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ ਤੇ ਦੂਜੀ ਧਿਰ ਦੇ ਇੱਕ ਵਿਅਕਤੀ ਦੇ ਵੀ ਗੋਲੀ ਵੱਜੀ ਹੈ। ਤਾਂ ਦੋਵਾਂ ਨੂੰ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ ਤਾਂ ਜੋ ਮੁੜ ਦੋਵੇਂ ਧਿਰਾਂ ਆਹਮੋ ਸਾਹਮਣੇ ਨਾ ਹੋ ਸਕਣ। ਦੱਸਿਆ ਇਹ ਵੀ ਜਾ ਰਿਹਾ ਕਿ ਦੋਵੇਂ ਗਰੁੱਪਾਂ ਦੇ ਗੈਂਗਸਟਰਾਂ ਤੇ ਕਈ ਮਾਮਲੇ ਪਹਿਲਾਂ ਵੀ ਦਰਜ ਨੇ। ਤਾਂ ਉਧਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵਿਆਹ ਤੋਂ ਵਾਪਸ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਤਾਂ ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀਡੀ ਨੇ ਕਿਹਾ ਕਿ ਗੋਲੀ ਚੱਲਣ ਦੇ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਜਾਣਦੇ ਹਾਂ।